ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ।
ਚਲੋ ਗੁਰੂ ਘਰ ਗੁਰੂ ਘਰ ਵਾਲੇ ਕਰ ਲਾਂਗੇ ਤੁਹਾਡੇ ਵੀ ਕਰ ਲੈਣੇ ਬਾਬਾ ਜੀ ਹੋਰ ਦੱਸੋ ਇਹ ਗਲਤੀ ਮੰਨੇ ਤੁਹਾਡੇ ਕੋਲ
ਮੋਟਾ ਨੋਟ ਮੰਗਦੇ ਆ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ। ਇਹ ਆਂਦਾ ਮੋਟਾ ਨੋਟ ਦਿਓ।
ਬਚਿੱਤਰ ਸਿੰਘ ਨੇ ਦਿੱਤੀ ਆ।
ਆਪ ਜਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਗੋਡੇ ਹੋਰ ਤੁਹਾਡਾ ਮਾੜਾ ਕੰਮ ਗਲਤੀ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਅਗਰ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ?
ਚਲੋ ਗਲਤੀ ਮੰਨੇ
ਐਸਾ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੁਰ
ਗੱਡੀ ਚੋਰੀ ਲਈ ਫਿਰਦੇ ਯਾਰ ਗੱਡੀ
ਚਲੋ ਬੱਚੇ ਮਾਫ ਕਰੋ
ਦੋ ਨੰਬਰ ਦੀ ਗੱਡੀ ਆ ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦਾ ਕਾਗਜ਼ ਦੇ ਦਿਓ।
ਚੋਰੀ ਦੀ ਆ ਗੱਡੀ ਚੋਰੀ ਦੀ ਆ
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ
ਆਹ ਵੇ ਆਹ ਵੇਖੋ ਆਹ ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਮਾਫ ਕਰ ਦੱਸੋ
ਮੈਂ ਉਹ ਗੁਰੂ ਪਿਆਰੀ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਲਟੇਰਿਆਂ ਕੋ ਬਚੋ ਲਟੇਰਿਆਂ ਕੋ ਬਚੋ।
ਹਾਂ ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਭੋਲੀਆਂ ਵਿਚਾਰੀਆਂ ਦੇਈ ਜਾਂਦੀਆਂ
ਪਿੰਡ ਆਈ ਗਰਾਈ ਨਾ ਦੋਗੇ ਨਾ
ਕੋਈ ਕਰਾਈ ਜਾਂਦਾ ਵਾਲਿਆਂ ਨੂੰ
ਇਹ ਦੁਕਾਨਾਂ ਨੂੰ ਜਾ ਕੇ ਤੜਕੇ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਗਲਤੀ ਮੰਨੇ ਵੀ ਜਿਹੜਾ ਜੀ
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਥਾਣੇ ਪ੍ਰਾਗ ਤੁਹਾਨੂੰ
ਜਾ ਚੱਲ ਜੋ ਮਾਂ ਨਹੀਂ ਤੁਹਾਨੂੰ ਮਿਲਣੀ
ਜਦੋਂ ਨਕਲੀ ਬਾਬੇ ਚੜ੍ਹ ਗਏ ਅਸਲੀ ਬਾਬਿਆਂ ਤੇ ਧੱਕੇ, ਪਿੰਡਾਂ ਦੇ ਵਿੱਚੋਂ ਰਸਦ ਇਕੱਠੀ ਕਰਕੇ ਦੁਕਾਨਾਂ ਤੇ ਸੀ ਵੇਚਦੇ। ਅਕਸਰ ਹੀ ਕਈ ਵਾਰ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਜਦੋਂ ਕਾਰ ਸੇਵਾ ਵਾਲੇ ਬਾਬਿਆਂ ਦੇ ਨਾਮ ਤੇ ਕਈ ਨਕਲੀ ਬਾਬੇ ਪਿੰਡਾਂ ਦੇ ਵਿੱਚ ਜਾ ਕੇ ਲੰਗਰਾਂ ਦੇ ਨਾਮ ਤੇ ਫਸਲਾਂ ਅਤੇ ਪੈਸਿਆਂ ਦੀ ਉਗਰਾਹੀ ਕਰਦੇ ਨੇ। ਤੇ ਇੱਦਾਂ ਦੀ ਇੱਕ ਸੋਸ਼ਲ ਮੀਡੀਆ ਤੇ ਪਿਛਲੇ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਕਲੀ ਬਾਬੇ ਜੋ ਕਿ ਪਿੰਡਾਂ ਦੇ ਵਿੱਚ ਜਾ ਕੇ ਕਾਰ ਸੇਵਾ ਦੇ ਨਾਮ ਤੇ ਉਗਰਾਹੀ ਇਕੱਠੀ ਕਰ ਰਹੇ ਸੀ। ਤੇ ਜਦੋਂ ਇਸ ਦੀ ਸੂਚਨਾ ਅਸਲੀ ਕਾਰ ਸੇਵਾ ਵਾਲਿਆਂ ਕੋਲ ਪਹੁੰਚੀ ਤਾਂ ਉਹ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨਕਲੀ ਬਾਬਿਆਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ।
ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਇੰਗਲਿਸ਼ ਆਸ਼ਰ ਬਾਬੇ ਤੁਹਾਨੂੰ
ਕੋਈ ਪਿੰਗਲਾ ਆਸ਼ਰਮ ਨਹੀਂ ਮੈਂ ਵੇਖ ਲਿਆ ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ ਕੋਈ ਨੰਬਰ ਹੈਗਾ ਤੁਹਾਡਾ ਆਹ ਨੰਬਰ ਤੁਸੀਂ ਕੱਟ ਕੇ ਲਾਏ ਆ।
ਲੈ
ਉਹ ਨਾਮ ਦੋ ਨੰਬਰ
ਚਲੋ ਬਾਬਾ ਜੀ ਅੰਦਰ
ਜਦੋਂ ਉਹ 300 ਰੁਪਏ ਦਿਹਾੜੀ ਦੇ ਨੇ ਤੁਸੀਂ।
ਦੋ ਡੁਪਲੀਕੇਟ ਨੰਬਰ ਬੋਲੋ ਨਾ ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ ਇਹ ਬਿਰਧ ਆਸ਼ਰਮ ਦਾ ਲੈ ਕੇ ਨਾ ਪਹਿਲੋਂ ਪਟਿਆਲੇ ਦਾ ਲਿਆ ਫਿਰ ਇਹਨਾਂ ਅੰਮ੍ਰਿਤਸਰ ਲਿਆ ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ।
ਆਓ ਇਧਰ ਓਏ
ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਿਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ ਆ ਵੇਖੋ ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਇਆ ਲੈਣ ਡਏ ਆ ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦਵਾਵੇ 5-500 ਦਾ ਨੋਟ। ਲਟੇਰਾ ਪਾਲਟੀ ਆ ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ ਦੱਸੋ। ਲਟੇਰੇ ਲੱਗੇ ਕੌਣ ਜੇ ਦੱਸ ਦੋ ਜੇ ਤਾਂ ਲਟੇਰੇ ਦੱਸੋਗੇ ਤੇ
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਕੀ ਦੱਸਿਆ ਡਰਦਿਆਂ ਨੇ
ਫਿਰ ਇੱਥੇ ਛੁਟਕਾਰਾ ਆ ਜਾਊਗਾ। ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਥੂ ਨਗਰ ਪਰਚਾ ਕਰਾਉਣਾ ਤੁਹਾਡੀ
ਆ ਫਿਰ।
ਚਲੋ ਬਾਬਾ ਜੀ ਗਲਤੀ ਮੰਨੇ ਵੀ ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦਾ ਮੈਂ ਗਲਤੀ ਗਲਤੀ ਮੰਨੇ
ਗੱਡੀ ਪਾਉਣ ਕਰਾਉਣੀ ਜੋ ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ
ਆਓ ਆਓ ਐਨੋ ਹੀ ਐਨੋ ਹੀ।
ਬਾਬਾ ਜੀ ਗਲਤੀ ਮੰਨੇ ਤੁਸੀਂ
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਕਿੱਦੇ ਕਿੱਦੇ ਖਿਲਾਰੋ ਕਿੱਦੇ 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 ਵਾਹੀ ਸੱਦੀ
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ।
ਮੰਡੀ ਦੇ ਸੋਲਾ ਸਿੰਘ
ਗੱਡੀ ਇਹੋ ਹੀ ਆਉਂਦੀ ਆ ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਪਿੱਠੂ ਵਾਲੀ ਵੀ ਘੇਰਿਆ ਸੀ ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ
ਨਾਲ ਸਰਪੰਚ ਨਾਲ ਲਓ ਨਾਲ ਸਰਪੰਚ ਦਾ ਨਾਮ ਲਓ ਵਿੱਚ ਤੇ
ਹੈਂ
ਹੋਰ ਹੀ ਜਿੱਥੋਂ ਰਹਿਣਾ ਤੈਨੂੰ ਮੈਂ ਇਹ ਇੱਕ
ਸਰਪੰਚ ਸਾਹਿਬ ਨਾਲ ਗੱਡੀ ਘੇਰੀ
ਅੱਛਾ।
ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ ਮੇਰੇ
ਸਰਪੰਚ ਸਾਹਿਬ
ਚੋਰ ਹੋਣਗੇ ਅਸੀਂ ਅਸੀਂ ਥੋੜਾ ਹੈਗੇ ਹਾਂ ਸਾਰੇ ਹੁਣ
ਨਗਰ ਚ
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ ਤੁਸੀਂ ਤਾਂ ਜਿਹੜੇ ਹੁਣ ਨਾ ਹੋਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ ਇੱਥੇ ਆ ਇੱਧਰ ਰੱਖਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ ਆਵੇ ਹੁਣ ਇਹਦੇ ਹੱਥ ਕੰਮਣ ਡਏ ਆ ਇਹ ਮਾਫੀ ਮੰਗਦੇ ਨੇ ਉਹ?
ਚਲੋ ਮਾਫੀ ਮੰਗਦੇ ਬਾਬਾ ਜੀ ਕਹਿੰਦੇ ਤੁਹਾਡੇ ਕੋਲ
ਕਿਹਦੇ ਕੋ ਮੰਗਦੇ ਹੋ ਮਾਫੀ ਮੇਰੇ ਕੋ ਨਹੀਂ
ਮੈਂ
ਸਾਰੀ
ਮੰਗਣੀ ਆ ਇੱਕੋ ਮੰਗੋ ਸਰਪੰਚ
ਗੁਰੂ ਘਰੋਂ ਗੁਰੂ ਘਰੋਂ ਮੰਗੋ।
ਸਾਰੀ ਸੰਗਤ
ਕੋ ਆ ਉਹਨੇ
ਗੁਰੂ ਗੁਰੂ ਘਰੋਂ ਮੰਗੋ
ਕੋਲ ਮੰਗ ਲੈਂਦੇ
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ ਇਹ ਕਰੋਗੇ ਕਿਹੜਾ ਕੰਮ
ਹਾਂ ਗੁਰੂ ਘਰੋਂ ਉੱਤੋਂ ਮੰਗੋ ਜਿਹੜੇ ਮਹਾਰਾਜ ਦੇ ਘਰੋਂ ਜਿੱਥੋਂ ਜ- ਜੱਗੀਆਂ
ਨਹੀਂ ਕਰਦੇ ਬਾਬਾ ਜੀ ਨਹੀਂ
ਕਰੋਗੇ
ਮਾਰਦੇ ਜਿਹਦੇ ਨਾਂ ਨੂੰ
ਤੁਹਾਡੇ ਬਾਬਾ ਜੀ ਬੇਨਤੀ ਨਾਲ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲਈ ਤੁਹਾਨੂੰ ਅੰਦਰ ਨੂੰ ਮੂੰਹ ਕਰਕੇ ਕਰ ਜਰਾ ਤੂੰ
ਨਹੀਂ ਗਲਤੀ ਗੁਰੂ ਘਰੋਂ ਮੰਗੋ ਉੱਥੇ ਫਿਰ ਜਗ੍ਹਾ ਨੂੰ ਮੂੰਹ ਕਰਕੇ ਹਾਂ
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਕਰ
ਉਧਰ ਮੰਗੋ
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ ਇਹ ਆਂਦਾ ਮੋਟਾ ਨੋਟ ਦਿਓ
ਚਲੋ ਗੁਰੂ ਘਰ ਗੁਰੂ ਘਰ ਵਾਲੇ ਵੀ ਕਰ ਲੈਣੇ ਤੁਹਾਡੇ ਵੀ ਕਰ ਲੈਣੇ ਬਾਬਾ ਜੀ ਹੋਰ ਦੱਸੋ ਇਹ ਗਲਤੀ ਮੰਨੇ ਵੀ ਤੁਹਾਡੇ ਕੋਲ
ਪੰਜੱਤਰ ਸਿੰਘ ਨੇ ਦਿੱਤੀ ਆ
ਆਪ ਜਰਾ ਆ ਬਿਮਾਰ ਉੱਠਿਆ ਏ
ਚਲੋ ਸਾਹਿਬ ਬਹਾਦਰ ਗਲਤੀ ਮੰਨੇ ਵੀ ਸਾਹਿਬ ਬਹਾਦਰ ਹੋਰ ਦੱਸੋ
ਹਾਂ ਮਹਾ
ਇਹ ਮਰਨ ਕਿਨਾਰੇ ਗਿਆ ਵਿਚਾਰਾ
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਬੋਲਦੇ ਹੋਰ ਗੁੱਸੇ ਕਰਨਾ ਮਾੜਾ ਕੰਮ ਗਲਤੀ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਅਗਰ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ ਇੱਥੇ ਕਰਕੇ ਕਰਾਈਆਂ ਤੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ
ਚਲੋ ਗਲਤੀ ਮੰਨੇ
ਗੁਰ
ਗੱਡੀ ਚੋਰੀ ਲਈ ਫਿਰਦੇ ਯਾਰ ਗੱਡੀ
ਚਲੋ ਬੱਚੇ ਮਾਫ ਕਰੋ
ਦੋ ਨੰਬਰ ਦੀ ਗੱਡੀ ਆ ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦਾ ਕਾਗਜ਼ ਦੇ ਦਿਓ
ਚੋਰੀ ਦੀ ਆ ਗੱਡੀ ਚੋਰੀ ਦੀ ਆ
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ
ਆਹ ਵੇ ਆਹ ਵੇਖੋ ਆਹ ਆਹ ਨੰਬਰ ਜੋ ਟੇਪ ਨਾਲ ਆਏ ਕੱਟ ਕੇ
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਕੋਲ ਮਾਫ ਕਰ ਦੋ ਬਸ ਸਰਪੰਚ ਸਾਹਿਬ
ਮੈਂ ਉਹ ਗੁਰੂ ਕਾਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਇਹਨਾਂ ਲਟੇਰਿਆਂ ਕੋ ਬਚੋ
ਉਧਰ ਗੁਰੂ ਘਰੋਂ ਮੰਗੋ
ਹਾਂ
ਲਟੇਰਿਆਂ ਕੋ ਬਚੋ
ਬਾਬੇ ਤੋਂ ਕੋਈ ਨਹੀਂ
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਾਦਾ ਬੀਬੀ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋ ਕੋਈ ਨਾ
ਹਾਂ
ਵਿਚਾਰੀਆਂ ਦੇਈ ਜਾਂਦੀਆਂ ਇਹ ਦੁਕਾਨਾਂ ਨੂੰ
ਕੋਈ ਕਿਹੜਾ ਜਾਂਦਾ ਰਾਤ
ਲੋਕਡਾਊਨ ਦੇ ਵਿੱਚ
ਜਾ ਕੇ ਤੜਕੇ
ਵਾਲਿਆਂ ਨੂੰ।
ਦੋਸਤ ਹੋਵੇ ਨਾ
ਲਾਉਂਦੇ ਆ
ਬਿਲਕੁਲ ਜੀ ਬਿਲਕੁਲ
ਤੇ ਗਲਤੀ ਮੰਨੇ ਵੀ ਕਿਸੇ ਦੀ
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਥਾਣੇ ਪਰਾਗ ਤੁਹਾਨੂੰ ਨਿਕਲ
ਜਾ ਚੱਲ ਜਾਓ ਮਾਂ ਨਹੀਂ ਤੁਹਾਨੂੰ ਮਿਲਣੀ ਹੁਣ।
ਬਾਰੇ ਪਾਈ।
ਜਾਓ ਜਾਓ ਜੀ ਵਾਹਿ ਖਾਲਸਾ ਫਤਿਹ।
ਇੰਨਾ ਬੜਾ ਤੁਹਾਡਾ।
ਕਿਤੇ ਵੇਚਦੇ ਆ ਨਾ।